ਅੱਜ ਦੇ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਵਲੌਗ ਵੇਖਣ ਵਾਲੇ ਸਾਰੇ ਭੈਣ ਭਰਾਵਾਂ, ਦੋਸਤਾਂ, ਮਿੱਤਰਾਂ, ਬਜ਼ੁਰਗਾਂ, ਮਾਤਾਵਾਂ, ਬੱਚੇ ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਇਸ ਵਲੌਗ ਵਿੱਚ ਆਪਾਂ ਗੱਲ ਕਰਾਂਗੇ ਅੱਜ ਸ਼ਰਿਵਨਮ ਬਾਰੇ। ਤੇ ਸ਼ਰਿਵਨਮ ਇੱਕ ਜਿਹੜਾ ਇੰਗਲੈਂਡ ਦਾ ਹੈਗਾ ਪਿੰਡ, ਤੇ ਇਹ ਪਿੰਡ ਆਕਸਫੋਰਡ ਸ਼ਹਿਰ ਦੇ ਵਿੱਚ ਆ। ਤੇ ਪਹਿਲਾਂ ਕਿਤੇ ਬਰਕਸ਼ਾਇਰ ਦਾ ਹਿੱਸਾ ਹੁੰਦਾ ਸੀ, ਪਰ ਅੱਜ ਕੱਲ੍ਹ ਇਹ ਆਕਸਫੋਰਡ ਸ਼ਹਿਰ ਦਾ ਹਿੱਸਾ ਤੇ ਜਿਹੜੇ ਵਿਲਟਸ਼ਾਇਰ ਦੀ ਸਰਹੱਦ ਆ ਉਹਦੇ ਨੇੜੇ ਹੀ ਆ ਇਹ। ਇਹ ਪਿੰਡ ਸਵਿੰਡਨ ਸੈਂਟਰਲ ਤੋਂ ਲਗਭਗ 5 ਮੀਲ ਉੱਤਰ ਪੂਰਬ ਵੱਲ ਆ। ਤੇ ਇਤਿਹਾਸਕ ਤੌਰ 'ਤੇ ਅੱਜ ਵੀ ਜਿਹੜਾ ਸ਼ਰਿਵਨਮ ਹੈ, ਇਹਦਾ ਫੌਜੀ ਸੰਬੰਧਾਂ ਨਾਲ ਗਹਿਰਾ ਨਾਤਾ। ਤੇ ਇੱਥੇ ਕਈ ਰੱਖਿਆ ਤੇ ਰਿਸਰਚ ਅਕੈਡਮੀਆਂ ਤੇ ਕਾਲਜ ਆ ਡਿਫੈਂਸ ਨਾਲ ਜਿੱਦਾਂ ਆਪਾਂ ਕਹੀਏ ਰਿਲੇਟਡ ਆ। ਤੇ ਸਭ ਤੋਂ ਵੱਡੇ ਜਿਹੜੇ ਬੈਨੀਫਿਟ, ਉਹਨਾਂ ਵਿੱਚੋਂ ਇੱਕ ਖਾਸ ਬੈਨੀਫਿਟ ਇਹ ਆ ਇੱਥੇ ਰਹਿਣ ਦਾ ਕਿ ਇੱਥੇ ਮਨ ਨੂੰ ਜੋ ਸ਼ਾਂਤੀ ਮਿਲਦੀ ਆ, ਉਹ ਇਹਦੀਆਂ ਕਈ ਹੋਰ ਖਾਸ ਚੀਜ਼ਾਂ ਵਿੱਚੋਂ ਇੱਕ ਆ। ਤੇ ਇੱਥੇ ਸਾਰੇ ਹੀ ਵਾਸੀਆਂ ਲਈ ਇੱਕ ਸ਼ਾਂਤ ਅਤੇ ਸੁਰੱਖਿਅਤ ਵਾਤਾਵਰਨ ਬਣਾਈ ਰੱਖਣ 'ਤੇ ਜ਼ੋਰ ਦਿੱਤਾ ਜਾਂਦਾ। ਤੇ ਜਿਹੜੀ ਸ਼ਰਿਵਨਮ ਦੀ ਆਬਾਦੀ ਆ, ਉਹ 3061 ਆ 2021 ਸੈਂਸਸ ਦੇ ਮੁਤਾਬਕ ਨਾ। ਤੇ ਇਹ ਸਾਈਨ ਜਿਹੜਾ ਹੈਗਾ humps for half mile, half ਲਿਖਣ ਲਈ ਨਾ ਵਨ ਦੇ ਥੱਲੇ ਛੋਟਾ ਜਿਹਾ ਦੋ ਲਿਖਤਾ, ਇਹਦਾ ਮਤਲਬ ਇਹ ਤੋਂ ਅੱਗੇ ਹਾਫ ਮਾਈਲ ਤੱਕ ਹੰਪਸ ਹੀ ਆਉਣਗੇ। ਤੇ ਇਹ ਹੁਣ ਅਸੀਂ ਜਾ ਰਹੇ ਹਾਂ ਸਟੈਂਸਵਿਕ ਲੇਨ ਤੇ। ਤੇ ਇੰਗਲੈਂਡ ਵਿੱਚ ਡਿਸਟੈਂਸ ਸਾਰੀ ਮਾਈਲਜ਼ ਵਿੱਚ ਹੀ ਹੈ, ਜਿੱਥੇ ਵੀ ਆਪਾਂ ਜਾਂਦੇ ਹਾਂ। ਸਪੀਡ ਵੀ ਉਹ ਸਾਹਮਣੇ ਲਿਖੀ 20, ਇਹ 20 ਜਿਹੜੀ ਹੈ ਮਾਈਲਜ਼ ਆ। ਸਟੇਨਸਵਿਕ ਸਟਰੀਟ ਤੋਂ ਤੁਰਦੇ ਤੁਰਦੇ ਹੁਣ ਆ ਗਏ ਇਹਦੀ ਮੇਨ ਸਟਰੀਟ ਤੇ। ਇਹਦੀ ਹੈਗੀ ਮੇਨ ਹਾਈ ਸਟਰੀਟ। ਉਹ ਸਾਹਮਣੇ ਪੋਸਟ ਆਫਿਸ ਦਾ ਪੋਸਟ ਆਫਿਸ, ਬਾਕੀ ਇਦਾਂ ਹੀ ਸ਼ਾਪ ਸਾਰੀਆਂ ਆਪਾਂ ਨੂੰ ਮਿਲਣਗੀਆਂ ਦੋਵੇਂ ਪਾਸੇ। ਤੇ ਇਸੇ ਹਾਈ ਸਟਰੀਟ ਤੇ ਹੀ ਆ ਸਾਰੀਆਂ ਸ਼ਾਪਸ, ਰੈਸਟੋਰੈਂਟਸ ਵੀ। ਉਹਨਾਂ 'ਚ ਇੱਕ ਇੰਡੀਅਨ ਰੈਸਟੋਰੈਂਟ ਵੀ ਹੈਗਾ, ਗੁਲਸ਼ਨ। ਬੱਸ ਆ, ਇਹ ਆਈ ਆ ਆਕਸਫੋਰਡ ਤੋਂ ਤੇ ਸਵਿੰਡਨ ਨੂੰ ਚੱਲੀ ਆ। ਆਕਸਫੋਰਡ ਤੇ ਸਵਿੰਡਨ ਦੇ ਵਿਚਾਲੇ ਬੱਸ ਚੱਲਦੀ ਆ ਤੇ ਵਾਇਆ ਸ਼ਰਿਵਨਮ, ਫੈਰਿੰਗਡਨ, ਇਹ ਜਿੱਦਾਂ ਰਸਤੇ 'ਚ ਰਾਹ 'ਚ ਆਉਂਦੇ ਆ ਸਾਰੇ। ਆ ਇੱਥੋਂ ਦਾ ਹੋਟਲ ਆ ਗਿਆ, ਬੈਰਿੰਗਟਨ ਆਰਮਜ਼ ਹੋਟਲ। ਤੇ ਉਧਰ ਸਾਰੀਆਂ ਸ਼ਾਪਸ ਆ ਗਈਆਂ, ਜਿੱਦਾਂ ਸ਼ਾਪਸ ਹੁੰਦੀਆਂ ਹਰੇਕ ਟਾਊਨ ਦੇ ਵਿੱਚ। ਇਹ ਇਸ ਸ਼ਰਿਵਨਮ ਪਿੰਡ ਦੀਆਂ ਜਾਂ ਟਾਊਨ ਦੀਆਂ ਕਹਿ ਲਓ, ਉਹਦੀਆਂ ਸ਼ਾਪਸ ਆ ਸਾਰੀਆਂ। Prince of Wales good food ਲਿਖਿਆ ਨਾਲ, ਇਹ ਇਹਨਾਂ ਦਾ ਰੈਸਟੋਰੈਂਟ ਹੈ। ਤੇ ਆਪਾਂ ਇਸ ਸਟਰੀਟ ਤੇ, ਹਾਈ ਸਟਰੀਟ ਤੇ ਆਏ ਹਾਂ, ਉੱਥੋਂ ਆ ਕੇ ਸਟੈਂਸਵਿਕ ਤੋਂ ਖੱਬੇ ਮੁੜ ਗਏ ਸੀ ਤੇ ਇਹ ਕੁਝ ਸ਼ਾਪਸ ਆਪਾਂ ਵੇਖੀਆਂ। ਇਹ ਸਾਰੀਆਂ ਸ਼ਾਪਸ ਨਹੀਂ ਕਵਰ ਕਰਦਾ, ਬਾਕੀ ਸ਼ਾਪਸ ਹੋਰ ਦੂਜੇ ਪਾਸੇ ਰਹਿ ਗਈਆਂ। ਤੇ ਉਹ ਜਿਹੜਾ ਸਾਹਮਣੇ ਸਾਈਨ ਆ, ਇਹ ਕਹਿੰਦਾ ਵੀ ਜੇ ਖੱਬੇ ਮੁੜ ਜਾਓਗੇ ਤੇ ਫੈਰਿੰਗਡਨ ਤੇ ਆਕਸਫੋਰਡ ਨੂੰ ਚਲ ਜਾਓਗੇ, ਤੇ ਸਿੱਧੇ ਲੰਘ ਜਾਓਗੇ ਤੇ ਲੌਂਗ ਕੋਟ ਤੇ ਫਰਨਮ ਨੂੰ ਜਾਓਗੇ। ਇਹ ਬਿਊਟੀ ਸਲੂਨ, ਉਹਦੇ ਟਰੀਟਮੈਂਟ ਰੂਮਸ, ਰੋਜ਼ਾਬਲ ਬਲੂਮਸ ਵੀ ਕੋਈ ਸ਼ਾਪਸ ਹੈ ਇੱਧਰ। ਤੇ ਹੁਣ ਅੱਗੇ ਜਾ ਕੇ ਹਾਈ ਸਟਰੀਟ ਇੱਥੇ ਖਤਮ ਹੋ ਗਈ, ਜਿਹੜੇ ਦੇ ਮੇਨ ਪਿੰਡ ਦੇ ਜਿਹੜੇ ਬਾਜ਼ਾਰ ਕਹਿ ਲਓ ਜਾਂ ਜਿਹੜੀਆਂ ਸਟਰੀਟਸ ਹੁੰਦੀਆਂ ਜਿੱਦਾਂ ਪਿੰਡ 'ਚ, ਉਹ ਇੱਥੋਂ ਤੱਕ ਆ। ਤੇ ਆਪਾਂ ਇਹਦੀ ਅੱਧੀ ਕਵਰ ਕੀਤੀ ਆ, ਅੱਧੀ ਹਾਈ ਸਟਰੀਟ ਦੂਜੇ ਪਾਸੇ ਆ, ਉਹ ਫਿਰ ਵੇਖਾਂਗੇ ਕਿਸੇ ਵੇਲੇ ਕਵਰ ਕਰਾਂਗੇ। ਇਹ ਸੀਗੀ ਹਾਈ ਸਟਰੀਟ, ਇਹ ਉਹਦਾ ਪਿੱਛੋਂ ਵਿਊ ਸੂਰਜ ਕਰਕੇ ਕਲੀਅਰ ਨਹੀਂ ਆ ਰਿਹਾ ਜਿੱਧਰੋਂ ਆਪਾਂ ਆਏ ਆ। ਤੇ ਸਟਰੀਟ ਲੰਬੀ ਸੀ, ਆਪਾਂ ਥੋੜੀ ਰਿਕਾਰਡ ਕੀਤੀ ਆ। ਇਹ ਇੱਧਰੋਂ ਹੁਣ ਫੈਰਿੰਗਡਨ ਆਕਸਫੋਰਡ ਨੂੰ ਰਾਹ ਚਲਿਆ ਗਿਆ ਤੇ ਆਪਾਂ ਇੱਧਰੋਂ ਲੌਂਗ ਕੋਟ ਵਾਲੀ ਰੋਡ ਸਾਈਡ ਨੂੰ ਚੱਲੇ ਆ ਵਾਕ ਕਰਨ। ਤੇ ਇਹ ਜਿਹੜੀ ਸਟਰੀਟ ਹੈ ਲੌਂਗ ਕੋਟ, ਇਹ ਇਹਦਾ ਜਿਹੜਾ ਸ਼ਰਿਵਨਮ ਸਰਕੂਲਰ ਵੇ ਆ, ਸਰਕੂਲਰ ਵਾਕ ਆ, ਉਹ 'ਚ ਵੀ ਆਲਰੇਡੀ ਕਵਰ ਹੋ ਗਈ ਆ। ਆਪਾਂ ਪਿੱਛੇ ਕਵਰ ਕਰ ਚੁੱਕੇ ਹਾਂ ਇਹਨੂੰ, ਲੌਂਗ ਕੋਟ ਰੋਡ ਨੂੰ। ਜਿਹੜਾ ਸ਼ਰਿਵਨਮ ਸਰਕੂਲਰ ਵਾਕ ਆ, ਉਹ ਇਹਦੇ ਵਿੱਚ ਜਾਂਦਾ ਅੱਗੋਂ ਲੌਂਗ ਕੋਟ ਰੋਡ ਨੂੰ। ਆਹ ਇੱਕ ਆਪਾਂ ਹੋਰ ਲੇਨ 'ਚ ਆ ਗਏ ਤੇ ਇਹ ਹੈਗੀ ਕੈਥਰੀਨ ਕਲੋਜ਼ ਸਟਰੀਟ, ਇੱਕ ਹੋਰ ਰੈਜ਼ੀਡੈਂਸ਼ੀਅਲ ਸਟਰੀਟ ਸ਼ਰਿਵਨਮ ਦੀ। ਤੇ ਬਹੁਤ ਕੁਆਇਟ ਆ, ਐਜ਼ ਯੂਜੂਅਲ ਹੁੰਦੀਆਂ ਹੀ ਜਿੱਦਾਂ ਕਾਰਾਂ ਬਾਹਰ ਖੜੀਆਂ ਦਿਖਦੀਆਂ ਤੇ ਬੰਦੇ ਘਰਾਂ ਤੋਂ ਬਾਹਰ ਘੱਟ ਹੀ ਦਿਖਦੇ ਹੁੰਦੇ ਆ। ਤੇ ਇਹ ਉਹ ਅੱਗੋਂ ਤੱਕ ਜਾ ਕੇ ਫਿਰ ਦੂਜੀ ਸਟਰੀਟ 'ਚ ਮਰਜ ਹੋ ਜਾਂਦੀ ਹੈ। ਸਟੈਂਸਵਿਕ ਲੇਨ, ਕੱਲ ਆਪਾਂ ਇੱਧਰੋਂ ਆਏ ਸੀ ਤੇ ਚਲੇ ਗਏ ਸੀ ਹਾਈ ਸਟਰੀਟ ਦੇ ਇਸ ਪਾਸੇ। ਅੱਜ ਆਪਾਂ ਜਾਵਾਂਗੇ ਇੱਧਰ ਨੂੰ। ਹੁਣ ਆਪਾਂ ਜਾ ਰਹੇ ਹਾਂ ਇਹਦੇ ਮੇਨ ਬਾਜ਼ਾਰ ਵਾਲੇ ਪਾਸੇ। ਹਾਈ ਸਟਰੀਟ ਆ, ਸਾਰੀਆਂ ਸ਼ਾਪਸ ਇਹਦੀ ਹਾਈ ਸਟਰੀਟ ਦੇ ਵਿੱਚ ਆ। ਮਿਨਰਵਾ ਪ੍ਰਾਪਰਟੀ ਮੈਨੇਜਮੈਂਟ ਰੀਅਲ ਸਟੇਟ ਵਾਲਿਆਂ ਦੀ ਆ। ਸ਼ਰਿਵਨਮ ਫਾਰਮੇਸੀ ਆ ਗਈ ਅੱਗੇ। ਇਹ ਅਸੀਂ ਹਾਈ ਸਟਰੀਟ ਤੇ ਤੁਰੇ ਜਾ ਰਹੇ ਹਾਂ ਤੇ ਨਾਲ ਨਾਲ ਤੁਹਾਨੂੰ ਹਾਈ ਸਟਰੀਟ ਬਾਰੇ ਜਾਣਕਾਰੀ ਦੇਈ ਜਾ ਰਹੇ ਹਾਂ, ਜਿਹੜੀਆਂ ਇੱਥੇ ਸ਼ਾਪਸ ਜਾਂ ਬਿਜ਼ਨਸ ਹੈ। ਇਹ ਆ ਗਿਆ ਫਾਰਮ ਸ਼ਾਪ ਤੇ ਕੋਆਪਰੇਟਿਵ ਫੂਡ ਸਟੋਰ ਦੂਜੇ ਪਾਸੇ ਸਾਰਾ। ਇਹ ਵੀ ਉਹੀ ਹਾਈ ਸਟਰੀਟ ਵੱਲ ਨੂੰ ਜਾਣਾ ਆਪਾਂ, ਪਰ ਹੁਣ ਆਪਾਂ ਦੂਜੇ ਪਾਸੇ ਆਏ ਹਾਂ। ਸਵਿੰਡਨ ਵਾਲੀ ਸਾਈਡ ਤੋਂ ਆ ਕੇ ਤੇ ਹਾਈ ਸਟਰੀਟ ਵਿੱਚ ਐਂਟਰ ਕਰਾਂਗੇ ਤੇ ਫਿਰ ਹਾਈ ਸਟਰੀਟ ਜਿਹੜੀ ਮੇਨ ਸਟਰੀਟ ਆਪਾਂ ਪਿੱਛੇ ਵੇਖੀ ਹੈ ਜਿਹੜੀ, ਇਹ ਅੱਗੋਂ ਆਪਾਂ ਨੂੰ ਉੱਥੇ ਲੈ ਜੂਗੀ ਉਸੇ ਏਰੀਏ ਦੇ ਵਿੱਚ ਹੀ। ਤੇ ਸ਼ਰਿਵਨਮ ਜਿਹੜਾ ਇਹਨੂੰ ਆਪਾਂ ਕਹਿ ਲਈਏ ਇੱਕ ਇੰਗਲੈਂਡ ਦਾ ਪਿੰਡ ਜਾਂ ਕਸਬਾ ਜਾਂ ਅੰਗਰੇਜ਼ਾਂ ਦਾ ਪਿੰਡ, ਉਸ ਹਿਸਾਬ ਨਾਲ ਇਹ ਇੱਕ ਪਿੰਡਾਂ ਵਾਲਾ ਮਾਹੌਲ ਹੈ, ਇੱਥੇ ਇੱਕ ਪਿੰਡ ਹੀ ਲੱਗਦਾ, ਪਰ ਇਹ ਅੰਗਰੇਜ਼ਾਂ ਦਾ ਪਿੰਡ ਹੈ ਜਿੱਥੇ ਪੱਕੀਆਂ ਗਲੀਆਂ, ਪੱਕੀਆਂ ਸੜਕਾਂ ਤੇ ਬਾਕੀ ਫੈਸਿਲਿਟੀ ਸਾਰੀਆਂ ਹੈਗੀਆਂ। ਇਹ ਬਿਲਡਿੰਗ ਇੱਧਰ ਹੈਗੀ ਆ ਓਲਡ ਪੁਲਿਸ ਸਟੇਸ਼ਨ। ਇਹ ਪੁਲਿਸ ਵਾਲੇ ਦਾ ਸਾਈਕਲ ਦੇ ਨਾਲ ਮੈਨੂੰ ਲੱਗਦਾ ਬੁੱਤ ਵੀ ਲੱਗਿਆ ਹੋਇਆ। ਓਲਡ ਪੁਲਿਸ ਸਟੇਸ਼ਨ ਹੁਣ ਸ਼ਾਇਦ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਹੋਵੇ। ਇੱਥੋਂ ਹੁਣ ਜਾਂਦੇ ਜਾਂਦੇ ਸਾਈਨ ਆ ਗਿਆ ਸੈਵਨ ਹੈਂਪਟਨ ਤੇ ਹਾਈ ਵਰਥ ਇੱਧਰ ਨੂੰ।
ਇੱਧਰ ਕਹਿੰਦੇ ਲੈਂਬਰਨ ਤੇ ਸਵਿੰਡਨ ਇੱਧਰ ਨੂੰ, ਪਰ ਆਪਾਂ ਜਾਣਾ ਸਿੱਧੇ, ਆਪਾਂ ਇੱਥੇ ਸਿੱਧੇ ਜਾਵਾਂਗੇ। ਇਹ ਫਿਰ ਤੁਰਦੇ ਤੁਰਦੇ ਨਲਕਾ, ਪੁਰਾਣਾ ਹੈਂਡ ਪੰਪ ਦਾ ਮਾਡਲ ਖੜਾ ਕੀਤਾ ਹੋਇਆ। ਇਹ ਆਪਾਂ ਇੱਧਰ ਨੂੰ ਚੱਲ ਪਏ, ਅੱਗੇ ਜਾ ਕੇ ਵੇਖਦੇ ਹਾਂ ਕੀ ਆ। ਉੱਧਰ ਬਾਉਲਜ਼ ਕਲੱਬ ਦਾ ਸਾਈਨ ਉੱਧਰ ਸੀਗਾ ਪਿੱਛੇ, ਉੱਥੋਂ ਇਸ ਪਾਸੇ ਇੱਧਰ ਪਿੱਛੇ ਆ ਕਿਤੇ ਇਹ ਬਿਲਡਿੰਗ ਦੇ। ਤੇ ਉਹ ਹੈਗੀ ਫੇਅਰ ਥੋਰਨ ਵੇ, ਉਹ ਸਟਰੀਟ ਜਿਹੜੀ ਪਰਾਂ ਸਾਹਮਣੇ ਲਈ। ਇਹ ਸ਼ਰਿਵਨਮ ਦਾ ਮੈਪ ਤੇ ਸ਼ਰਿਵਨਮ ਪੈਰਿਸ਼ ਕਾਉਂਸਲ, ਜੇ ਕੋਈ ਮੇਰੇ ਖਿਆਲ ਕਾਮਨ ਕਿਸੇ ਨੇ ਨੋਟਿਸ ਬੋਰਡ ਲਾਉਣੇ ਲਾ ਸਕਦਾ ਇੱਥੇ। ਸਟਰੀਟ ਵੱਲ ਨੂੰ, ਹਾਈ ਸਟਰੀਟ ਜਿਹੜੀ ਕਿ ਮੇਨ ਹੈ, ਜਿਹਦੇ ਵਿੱਚ ਮੇਨ ਸ਼ਾਪਸ ਵਗੈਰਾ ਸਾਰੀਆਂ ਹੈਗੀਆਂ, ਟਾਊਨ ਸੈਂਟਰ ਕਹਿ ਲਈਏ, ਸਾਰੀਆਂ ਸ਼ਾਪਸ ਵਾਲਾ ਏਰੀਆ ਕਹਿ ਲਈਏ, ਪਿੰਡ ਦੀ ਗਲੀ ਜਿਸ ਸਾਰੀਆਂ ਦੁਕਾਨਾਂ, ਉੱਥੇ ਜਾ ਰਹੇ ਹਾਂ ਆਪਾਂ। ਤੇ ਇਹ ਚਰਚ ਸ਼ਰਿਵਨਮ ਦੀ, ਦੀ ਮੈਥੋਡਿਸਟ ਚਰਚ। ਵੀ ਕਾਰ ਐਂਟਰ ਕਰਦੀ ਹੈ ਪਿੰਡ 'ਚ, ਉਹਦੀ ਇੱਥੇ ਸਪੀਡ ਆ ਜਾਂਦੀ ਹੈ ਤੇ 20 ਮਾਈਲ ਸਪੀਡ ਹੈ, ਜੇ ਥੱਲੇ ਹੋਵੇ ਤੇ ਉਹਦਾ thank you ਕਰ ਦਿੰਦੀ ਹੈ। ਫਲੋਰਿਸਟ ਆ ਗਿਆ, ਅੱਬੀ ਕਰਾਫਟ, ਸਮ ਸ਼ਾਪਸ ਜਿੱਦਾਂ ਹੁੰਦੀਆਂ। Indian restaurant Gulshan Fine Indian Cuisine. Food ਤੇ ਸਰਵਿਸ ਇਹਨਾਂ ਦੀ ਬਹੁਤ ਵਧੀਆ। ਅਸੀਂ ਇੱਥੇ ਡਿਨਰ ਕੀਤਾ ਸੀ ਇੱਕ ਦਿਨ ਤੇ ਮੇਰਾ ਖਿਆਲ ਸ਼ਾਇਦ ਟਾਊਨ ਦੇ ਵਿੱਚ ਇੱਕੋ ਹੀ ਆ ਜਿਹੜਾ ਇੰਡੀਅਨ ਰੈਸਟੋਰੈਂਟ ਹੈ, ਹੋਰ ਮੈਂ ਵੇਖਿਆ ਨਹੀਂ ਕੋਈ। ਕੋਆਪਰੇਟਿਵ ਫੂਡ ਸਟੋਰ ਹੁੰਦੇ ਆ, ਫੂਡ ਸਟੋਰ ਤੇ ਅਗਾਂਹ ਫਾਰਮ ਸ਼ਾਪ। ਇੱਧਰ ਆਪਾਂ ਅੱਗੇ ਨੂੰ ਜਾਂਦੇ ਹਾਂ, ਕੁਝ ਹੋਰ ਸ਼ਾਪਸ ਹੋਣੀਆਂ। ਸਟਾਪ ਸ਼ਾਪ ਵੀ ਗਰੋਸਰੀ ਸ਼ਾਪ ਹੈ, ਜਿੱਦਾਂ ਆਪਾਂ ਪਿੱਛੇ ਕੋਆਪਰੇਟਿਵ ਫੂਡ ਸਟੋਰ ਵੇਖਿਆ ਸੀ। ਤੇ ਬੱਸ ਚੱਲਦੀ ਆ ਆਕਸਫੋਰਡ ਤੇ ਸਵਿੰਡਨ ਦੇ ਵਿਚਾਲੇ। This pump was replaced by public subscription and is also in memory of Councillor Les Judd, whose enthusiasm for old Shrivenham inspired its restoration spring 1993. ਇਹ ਜਿਹੜਾ ਹੈਂਡ ਪੰਪ ਹੈ, ਕਿਤੇ ਪਹਿਲਾਂ ਦੂਜਾ ਹੈਂਡ ਪੰਪ ਸੀ, ਉਹਨੂੰ ਰਿਪਲੇਸ ਕੀਤਾ ਫਿਰ ਇਹਨਾਂ ਨੇ 1993, ਜਿੱਦਾਂ ਆਪਾਂ ਪੜ੍ਹਿਆ। ਤੇ ਇਹ ਇੱਥੇ ਲੱਗਿਆ ਹੋਇਆ, ਉਧਰ ਹਾਈ ਸਟਰੀਟ ਹੈ, ਇੱਧਰ ਹਾਈਵਰਥ ਰੋਡ, ਹਾਈ ਸਟਰੀਟ ਆ ਗਈ ਤੇ ਹਾਈਵਰਥ ਰੋਡ ਆ ਗਈ, ਪਿੱਛੇ ਇੱਕ ਹਾਲ ਆ ਤੇ ਇੱਧਰ ਦੂਜੇ ਪਾਸੇ ਟਾਊਨਸ ਐਂਡ ਰੋਡ ਆ ਗਈ, ਉਹ ਟਾਊਨਸ ਐਂਡ ਰੋਡ ਲਿਖਿਆ, ਟਾਊਨਸ ਐਂਡ ਰੋਡ ਤੇ ਹਾਈਵਰਥ ਰੋਡ ਤੇ ਇੱਧਰ ਆ ਗਈ ਹਾਈ ਸਟਰੀਟ। ਉਹਦੀ ਟ੍ਰਾਇੰਗਲ ਬ੍ਰਿਜ ਦੇ ਵਿੱਚ ਇਹ ਬਣਿਆ ਹੋਇਆ।
ਇਹ ਸ਼ਰਿਵਨਮ ਦੇ ਵਿੱਚ ਹੀ ਹੈਗਾ ਇੱਕ ਗਾਰਡਨ ਬਣਿਆ ਹੋਇਆ ਤੇ ਬਹੁਤ ਸੋਹਣੇ ਬੈੱਡ ਬਣੇ ਹੋਏ ਇੱਥੇ। ਇੱਦਾਂ ਲੱਗ ਰਿਹਾ ਕਿ ਜਿੱਦਾਂ ਵੱਖ ਵੱਖ ਲੋਕਾਂ ਨੇ ਲਾਏ ਹੋਣ ਜਾਂ ਕਮਿਊਨਿਟੀ ਵੱਲੋਂ ਲੋਕ ਸੇਵਾ ਜਿੱਦਾਂ ਆਪਾਂ ਕਹਿ ਲਈਏ ਜਾਂ ਵਲੰਟੀਅਰ ਵਰਕ ਆ। ਤੇ ਬੜੇ ਸੋਹਣੇ ਫੁੱਲ ਲੱਗੇ ਹੋਏ ਆ ਜੇ ਆਪਾਂ ਵੇਖੀਏ ਆਲੇ ਦੁਆਲੇ। ਇਹ ਸੋਹਣਾ ਬਣਿਆ ਹੋਇਆ ਸ਼ਰਿਵਨਮ ਦੇ ਵਿੱਚ ਜਿਹੜਾ ਇਹ ਗਾਰਡਨ ਏਰੀਆ ਜਿਹੜਾ ਆਪਾਂ ਹੁਣ ਵੇਖ ਰਹੇ ਹਾਂ। ਵਿੱਚ ਲੱਗੇ ਹੋਏ ਕੁਝ ਬੰਦੇ ਕੰਮ ਕਰਨ। ਇਹ ਇਹਦੇ ਵਿੱਚ ਗੋਭੀ ਲਾਈ ਲੱਗਦੀ ਹੈ, ਉਹ ਅੱਗੇ ਪਿੱਛੇ ਪਾਲਕ ਆ, ਗਾਂਹ ਪਿਆਜ਼ ਆ ਗਏ ਤੇ ਫਲਾਵਰਸ ਦੇ ਨਾਲ ਨਾਲ ਸਬਜ਼ੀਆਂ ਵੀ ਲੱਗੀਆਂ ਹੋਈਆਂ ਇਹਦੇ ਵਿੱਚ ਕੁਛ ਅਜੇ, ਪਰ ਉੱਗਿਆ ਨਹੀਂਗਾ। ਕੰਮ ਕਰ ਰਿਹਾ, ਪਿੱਛੇ ਵੀ ਕਰ ਰਹੇ ਸੀ ਤੇ ਲੱਗਦਾ ਹੁਣ ਸਪਰਿੰਗ ਆ ਗਈ ਕਰਕੇ ਇਹਨੂੰ ਮੇਨਟੇਨ ਕਰ ਰਿਹਾ। ਸਿਆਲਾਂ ਦੇ ਵਿੱਚ ਜਿਹੜਾ ਸੀ ਉਹ ਨਹੀਂ ਕੋਈ ਕੰਮ ਕੀਤਾ ਲੱਗਦਾ ਇੱਥੇ, ਤੇ ਹੁਣ ਗੋਡੀ ਗਦਾ ਤੇ ਸਬਜ਼ੀਆਂ ਤੇ ਫੁੱਲ ਵਗੈਰਾ ਲਾਉਣ ਦਾ ਕੰਮ ਚੱਲ। ਇਹ ਹੈਗਾ ਸ਼ਰਿਵਨਮ ਬੋਲਜ ਕਲੱਬ, ਸ਼ਰਿਵਨਮ ਦਾ ਬੋਲਿੰਗ ਕਲੱਬ। ਉਹ ਪਿੱਛੇ ਆਪਾਂ ਨੂੰ ਗਰਾਊਂਡ ਦਿਖਦੀ ਹੈ ਸਾਰੀ, ਅੰਦਰ ਨਹੀਂ ਜਾਵਾਂਗੇ ਆਪਾਂ ਇਹਦੇ, ਪਰ ਸਾਰਾ ਪਿੱਛੇ ਪਲੇ ਏਰੀਆ ਬੋਲਿੰਗ ਕਲੱਬ 'ਚ। ਸ਼ਰਿਵਨਮ ਬੋਲਿੰਗ ਕਲੱਬ ਜਿਹੜਾ ਸੀ ਉਹਦੀ ਕਾਰ ਪਾਰਕ ਹੈ। ਅੱਗੇ Shrivenham sports pavilion, Shrivenham cricket club, sports pavilion cricket club ਹੈਗਾ। ਇਹਦੇ ਵਿੱਚ ਬਣਿਆ ਸਪੋਰਟਸ ਕਲੱਬ ਪਵੇਲੀਅਨ ਏਰੀਏ 'ਚ ਬੱਚਿਆਂ ਦੇ ਪਲੇਇੰਗ ਏਰੀਆ, ਬੱਚਿਆਂ ਦਾ ਖੇਡਣ ਵਾਲਾ ਏਰੀਆ, ਉਹ ਸਾਰੀਆਂ ਬੱਚਿਆਂ ਦੀਆਂ ਰਾਈਡਸ ਵਗੈਰਾ ਬਣੀਆਂ ਹੋਈਆਂ। ਜਿਹੜਾ ਸਪੋਰਟਸ ਏਰੀਆ ਕ੍ਰਿਕਟ ਕਲੱਬ, ਇਹ ਉਹਦੀ ਗਰਾਊਂਡ ਸਾਰੀ, ਤੇ ਕੁਝ ਲੋਕ ਖੇਡ ਰਹੇ ਲੱਗਦੇ ਆ ਟੀਮ ਜਿੱਦਾਂ ਵਿੱਚ ਵੀ। ਸਪੋਰਟਸ ਗਰਾਊਂਡ ਦਾ ਇੱਕ ਦੂਜਾ ਪਾਸਾ, ਇੱਧਰ ਵੀ ਉਹ ਬਣਿਆ ਹੋਇਆ ਕੁਝ ਇਨਡੋਰ ਖੇਡਣ ਨੂੰ ਬਾਸਕਟਬਾਲ ਦਾ, ਕੁਝ ਬੱਚੇ ਖੇਡ ਰਹੇ ਉੱਧਰ। ਸ਼ਰਿਵਨਮ ਸਪੋਰਟਸ ਕਲੱਬ ਵਿੱਚ ਉੱਧਰ ਬਾਸਕਟਬਾਲ ਦਾ ਸੀ, ਇੱਧਰ ਆ ਟੈਨਿਸ ਕੋਰਟ ਬਣੀ ਹੋਈ ਆ। ਆਹ ਸਾਰਾ ਇਨਸਾਈਡ ਟੈਨਿਸ ਕੋਰਟ ਦਾ ਏਰੀਆ ਵਿੱਚ ਟੈਨਿਸ ਕੋਰਟਸ ਬਣੀਆਂ ਹੋਈਆਂ 1, 2 ਤੇ 3। ਇਹ ਸੀ ਸਾਰਾ ਇਹਦਾ ਸਪੋਰਟਸ ਕੰਪਲੈਕਸ ਓਵਰਆਲ। ਇੱਧਰ ਬਾਸਕਟਬਾਲ ਦਾ ਕੰਪਲੈਕਸ ਤੋਂ ਆਪਾਂ ਨਿਕਲ ਆਏ ਬਾਹਰ, ਹੁਣ ਜਾਂਦੇ ਹਾਂ ਅੱਗੇ ਨੂੰ। ਆਪਾਂ ਉਸੇ ਸਪੋਰਟਸ ਕੰਪਲੈਕਸ ਤੋਂ ਬਾਹਰ ਆ ਗਏ ਹਾਂ, ਤੁਰੇ ਆ ਰਹੇ ਹਾਂ। At this location there are Commonwealth war graves. ਜਾਂ ਫਿਰ ਸੋਲਜਰ ਦੀਆਂ ਕਾਮਨਵੈਲਥ ਵਾਰ ਗ੍ਰੇਵਜ਼, ਉਹਨਾਂ ਦੀਆਂ ਹੈਗੀਆਂ ਗ੍ਰੇਵਜ਼ ਸਾਰੀਆਂ। ਆ ਲਿਖੇ ਵੀ ਹੋਏ ਆ ਨਾਂ ਉੱਤੇ ਉੱਦਾਂ। ਫਿਰ ਪਿੱਛੇ ਵੀ ਹੈਗੀਆਂ ਗ੍ਰੇਵਜ਼।
ਉਹ ਪਿੱਛੋਂ ਦੂਰ ਤੱਕ ਸਾਰਾ। ਉਹ ਸਾਹਮਣੇ ਸਾਈਨ ਲੱਗਿਆ ਰੋਡ ਦਾ, ਟੀ ਇੰਟਰਸੈਕਸ਼ਨ ਆ ਗਿਆ। ਖੱਬੇ ਮੁੜ ਜਾਂਗੇ ਤੇ ਲੌਂਗ ਕੋਟ, ਤੇ ਜੇ ਸੱਜੇ ਮੁੜ ਜਾਂਗੇ ਸਵਿੰਡਨ, ਹਾਈਵਰਥ, ਲੈਂਬਰਨ ਉਧਰ ਨੂੰ। ਤੇ ਆਪਾਂ ਇੱਥੋਂ ਮੁੜਦੇ ਹਾਂ ਖੱਬੇ ਨੂੰ, ਲੌਂਗ ਕੋਟ ਰੋਡ ਤੇ ਜਾਂਦੇ ਹਾਂ ਆਪਾਂ। ਇਹ ਸੀਗਾ ਆਪਣਾ ਸ਼ਰਿਵਨਮ ਬਾਰੇ ਵਲੌਗ। ਤੇ ਸ਼ਰਿਵਨਮ ਇੱਕ ਸੋਹਣਾ ਪਿੰਡ ਹੈ, ਇੰਗਲੈਂਡ ਦਾ ਪਿੰਡ ਹੈ ਇੱਕ। ਤੇ ਪਿੰਡ ਦੇ ਵਿੱਚ ਆਪਾਂ ਸ਼ੁਰੂ 'ਚ ਕਿਹਾ ਜਿੱਦਾਂ ਆਬਾਦੀ ਵੀ ਇਹਦੀ 3000 ਦੇ ਲਗਭਗ ਆ। ਡਿਫੈਂਸ ਅਕੈਡਮੀ ਵੀ ਇੱਥੇ, ਉਹਦੇ ਰਿਸਰਚ ਦੇ ਕੁਛ ਹੈਗੇ ਆ ਜਿਹੜੀਆਂ ਇੰਸਟੀਟਿਊਸ਼ਨ 'ਚ, ਬਾਕੀ ਕਾਲਜ ਵਗੈਰਾ। ਤੇ ਆਮ ਕਿਹਾ ਜਾਂਦਾ ਕਿ ਸ਼ਰਿਵਨਮ ਵਿੱਚ ਰਹਿਣ ਦੇ ਜਿਹੜੇ ਫਾਇਦੇ, ਉਹਨਾਂ ਵਿੱਚੋਂ ਸਭ ਤੋਂ ਵੱਡਾ ਫਾਇਦਾ ਮਨ ਦੀ ਸ਼ਾਂਤੀ ਹੈ। ਤੇ ਇੱਥੇ ਲੋਕ ਵਾਤਾਵਰਨ ਦਾ ਵੀ ਬਹੁਤ ਜ਼ਿਆਦਾ ਖਿਆਲ ਰੱਖਦੇ ਆ। ਤੇ ਸੋਹਣਾ ਸੀਗਾ ਪਿੰਡ, ਅਸੀਂ ਵੀ ਇੱਥੇ ਰਹੇ ਹਾਂ ਲਗਭਗ 2 ਕੁ ਹਫ਼ਤੇ ਤੇ ਵਧੀਆ ਲੱਗਿਆ। ਮੇਨ ਟਾਊਨ ਜਿਹੜਾ ਇੱਥੇ ਹੈਗਾ ਉਹ ਸਵਿੰਡਨ ਆ, ਤੇ ਸਵਿੰਡਨ ਤੋਂ 5 ਕੁ ਮੀਲ ਤੇ ਲਗਭਗ ਹੈਗਾ। ਦੂਜੀ ਸਾਈਡ ਨੂੰ ਆਕਸਫੋਰਡ ਆ, ਤੇ ਆਕਸਫੋਰਡ ਤੇ ਸਵਿੰਡਨ ਦੇ ਵਿਚਾਲੇ ਬੱਸ ਵੀ ਚੱਲਦੀ ਆ। ਇੱਥੇ ਆਉਣ ਲਈ ਆਕਸਫੋਰਡ ਤੋਂ ਵੀ ਬੱਸ ਆਉਂਦੀ ਆ ਤੇ ਸਵਿੰਡਨ ਤੋਂ ਵੀ ਬੱਸ ਆਉਂਦੀ ਆ। ਜੇ ਤੇ ਜਾਂ ਤੁਹਾਡੇ ਕੋਲ ਆਪਣੀ ਕਾਰ ਨਹੀਂ ਹੈਗੀ ਤੇ ਤੁਸੀਂ ਪਬਲਿਕ ਟਰਾਂਸਪੋਰਟ ਯੂਜ਼ ਕਰਨੀ ਹੈ। ਤੇ ਸ਼ੋਪਿੰਗ ਸੈਂਟਰ ਨੇੜੇ ਲਾਗੇ ਹੈਗਾ ਮੇਨ ਉਹਦੇ ਵਿੱਚ ਸਵਿੰਡਨ 'ਚ ਤੇ ਜਾਂ ਫਿਰ ਫੈਰਿੰਗਡਨ ਵਿੱਚ। ਤੇ ਸੋਹਣਾ ਸੀਗਾ, ਬਾਕੀ ਸਾਰਾ ਟੂਰ ਵਧੀਆ ਰਿਹਾ। ਤੇ ਇਹਦੇ ਵਿੱਚ ਆਪਾਂ ਪਿਛਲੇ ਵਲੋਗ ਜਿਹਦਾ ਵੇਖਿਆ ਸੀ, ਆਹ ਜਿਹੜਾ ਏਰੀਆ ਜਿੱਦਾਂ ਆਪਾਂ ਹੁਣ ਦੇਖ ਰਿਹਾ, ਇੱਥੇ ਇੱਕ ਨਾ ਸਰਕੂਲਰ ਵਾਕ ਵੀ ਬਹੁਤ ਸੋਹਣਾ ਬਣਿਆ ਹੋਇਆ, ਜਿੱਦਾਂ ਕਿ ਆਪਾਂ ਪਿੰਡ ਦੀ ਫਿਰਨੀ ਕਹਿੰਦੇ ਹਾਂ, ਮੈਂ ਉਹਨੂੰ ਕਿਹਾ ਸੀ ਅੰਗਰੇਜ਼ਾਂ ਦੇ ਪਿੰਡ ਦੀ ਫਿਰਨੀ, ਤੇ ਉਹ ਵੀ ਸੋਹਣੀ ਸੀਗੀ ਇੱਥੋਂ। ਤੇ ਜੇ ਕਿਤੇ ਆ ਕੇ ਰਹਿਣਾ ਵੀ ਹੋਵੇ, ਰਹਿਣ ਲਈ ਹੋਟਲ ਵੀ ਹੈਗਾ ਇੱਥੇ, ਤੇ ਸੋਹਣੀ ਜਗ੍ਹਾ। ਸਾਰਿਆਂ ਨੂੰ ਸੁਜੈਸਟ ਕਰਾਂਗੇ ਕਿ ਜੇ ਕਿਤੇ ਟਾਈਮ ਮਿਲਿਆ ਤੇ ਜ਼ਰੂਰ ਇੱਥੇ ਆ ਕੇ ਰਹੋ, ਬਹੁਤ ਸ਼ਾਂਤਮਈ ਹੈ। ਤੇ ਇਹ ਵਲੋਗ ਵੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਇਹਨੂੰ ਹੁਣ ਇੱਥੇ ਹੀ ਕਰਦੇ ਹਾਂ ਸਮਾਪਤ, ਤੇ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ। ਮਿਲਦੇ ਹਾਂ ਆਪਾਂ ਹੁਣ ਫਿਰ ਅਗਲੇ ਵਲੋਗ ਵਿੱਚ ਕਿਸੇ ਨਵੀਂ ਜਗ੍ਹਾ ਤੇ।